ਜਾਣਿਆ ਕੋਈ। ਸਾਰੰਗ ਮਹੱਲਾ ਤੀਜਾ, ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਮੇਰੇ ਹਰ ਕੈ ਨਾਮ ਵਡਾਈ, ਹਰ ਬਿਨ ਅਵਰ ਨਾ ਜਾਣਾ ਕੋਈ। ਹਰ ਕੈ ਨਾਮ ਮੁਕਤ ਗਤ ਪਾਈ। ਰਹਾਉ। ਸ਼ਬਦ ਭਉ ਭੰਜਨ ਜਮ ਕਾਲ ਨਿਖੰਜਨ, ਹਰ ਸੇਤੀ ਲਿਵ ਲਾਈ। ਹਰ ਸੁਖ ਦਾਤਾ ਗੁਰਮੁਖ ਜਾਤਾ, ਸਹਜੇ ਰਹਿਆ ਸਮਾਈ। ਭਗਤਾਂ ਕਾ ਭੋਜਨ ਹਰ ਨਾਮ ਨਿਰੰਜਨ, ਪੈਨਣ ਭਗਤ ਬਡਾਈ। ਨਿਜ ਕਰ ਵਾਸਾ ਸਦਾ ਹਰ ਸੇਵਨ, ਹਰ ਦਰ ਸੋਭਾ ਪਾਈ। ਮਨਮੁਖ ਬੁੱਧ ਕਾਚੀ ਮਨੁਆ ਡੋਲੈ, ਅਕਥ ਨਾ ਕਥੈ ਕਹਾਣੀ। ਗੁਰਮਤਿ ਨਿਹਚਲ ਹਰ ਮਨ ਵਸਿਆ, ਅੰਮ੍ਰਿਤ ਸਾਚੀ ਬਾਣੀ। ਮਨ ਕੇ ਤਰੰਗ ਸ਼ਬਦ ਨਿਵਾਰੇ, ਰਸਨਾ ਸਹਿਜ ਸੁਭਾਈ। ਸਤਿਗੁਰ ਮਿਲ ਰਹੀਐ ਸਦ ਆਪਣੇ, ਜਿਨ ਹਰ ਸੇਤੀ ਲਿਵ ਲਾਈ। ਮਨ ਸ਼ਬਦ ਮਰੈ ਤਾਂ ਮੁਕਤੋ ਹੋਵੈ, ਹਰ ਚਰਨੀ ਚਿਤ ਲਾਈ। ਹਰ ਸਰ ਸਾਗਰ ਸਦਾ ਜਲ ਨਿਰਮਲ, ਨਾਵੈ ਸਹਿਜ ਸੁਭਾਈ। ਸ਼ਬਦ ਵਿਚਾਰ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰੀ। ਅੰਤਰ ਨੇਹ ਕੇਵਲ ਹਰ ਰਵਿਆ, ਸਭ ਆਤਮ ਰਾਮ ਮੁਰਾਰੀ। ਸੇਵਕ ਸੇਵ ਰਹੇ ਸਚ ਰਾਤੇ, ਜੋ ਤੇਰੈ ਮਨ ਭਾਣੇ। ਦੁਬਿਧਾ ਮਹਿਲ ਨਾ ਪਾਵੈ ਜਗ ਝੂਠੀ, ਗੁਣ ਅਵਗਣ ਨਾ ਪਛਾਣੇ। ਆਪੇ ਮੇਲ ਲਏ ਅਕਥ ਕਥੀਐ, ਸੱਚ ਸ਼ਬਦ ਸੱਚ ਬਾਣੀ। ਨਾਨਕ ਸਾਚੇ ਸੱਚ ਸਮਾਣੇ, ਹਰ ਕਾ ਨਾਮ ਵਖਾਣੀ। ਸਾਰੰਗ ਮਹੱਲਾ ਤੀਜਾ। ਮਨ ਮੇਰੇ ਹਰ ਕਾ ਨਾਮ ਅਤ ਮੀਠਾ, ਜਨਮ ਜਨਮ ਕੇ ਕਿਲਵਿਖ ਭਉ ਭੰਜਨ, ਗੁਰਮੁਖ ਏਕੋ ਡੀਠਾ। ਰਹਾਉ। ਕੋਟ ਕੋਟੰਤਰ ਕੇ ਪਾਪ ਬਨਾਸਨ, ਹਰ ਸਾਚਾ ਮਨ ਭਾਇਆ। ਹਰ ਬਿਨ ਅਵਰ ਨਾ ਸੂਝੈ ਦੂਜਾ, ਸਤਿਗੁਰ ਏਕ ਬੁਝਾਇਆ। ਪ੍ਰੇਮ ਪਦਾਰਥ ਜਿਨ ਘਟ ਵਸਿਆ, ਸਹਜੇ ਰਹੇ ਸਮਾਈ। ਸ਼ਬਦ ਰਤੇ ਸੇ ਰੰਗ ਚਲੂਲੇ, ਰਾਤੇ ਸਹਿਜ ਸੁਭਾਈ। ਰਸਨਾ ਸ਼ਬਦ ਵਿਚਾਰ ਰਸ ਰਾਤੀ, ਲਾਲ ਭਈ ਰੰਗ ਲਾਈ। RAM ਨਾਮ ਨੇਹ ਕੇਵਲ ਜਾਣਿਆ, ਮਨ ਤ੍ਰਿਪਤਿਆ ਸ਼ਾਂਤ ਆਈ। ਪੰਡਤ ਪੜ ਪੜ ਮੋਨੀ ਸਭ ਥਾਕੇ, ਭ੍ਰਮ ਭੇਖ ਥਕੇ ਭੇਖ ਧਾਰੀ। ਗੁਰ ਪ੍ਰਸਾਦ ਨਿਰੰਜਨ ਪਾਇਆ, ਸਾਚੈ ਸ਼ਬਦ ਵਿਚਾਰੀ। ਆਵਾ ਗਉਣ ਨਿਵਾਰ ਸਚ ਰਾਤੇ, ਸਾਚ ਸ਼ਬਦ ਮਨ ਭਾਇਆ। ਸਤਿਗੁਰ ਸੇਵ ਸਦਾ ਸੁਖ ਪਾਈਐ, ਜਿਨ ਵਿੱਚੋਂ ਆਪ ਗਵਾਇਆ। ਸਾਚੈ ਸ਼ਬਦ ਸਹਿਜ ਧੁਨ ਉਪਜੈ, ਮਨ ਸਾਚੈ ਲਿਵ ਲਾਈ। ਅਗਮ ਅਗੋਚਰ ਨਾਮ ਨਿਰੰਜਨ, ਗੁਰਮੁਖ ਮਨ ਵਸਾਈ।
ਏਕਸ ਮਹਿ ਸਭ ਜਗਤੋ ਵਰਤੈ, ਵਿਰਲਾ ਏਕ ਪਛਾਣੈ। ਸ਼ਬਦ ਮਰੈ ਤਾਂ ਸਭ ਕਿਛ ਸੂਝੈ, ਅਨਦਿਨ ਏਕੋ ਜਾਣੈ। ਜਿਸਨੋ ਨਦਰ ਕਰੇ ਸੋਈ ਜਨ ਬੂਝੈ, ਹੋਰ ਕਹਿਣਾ ਕਥਨ ਨਾ ਜਾਈ। ਨਾਨਕ ਨਾਮ ਰਤੇ ਸਦਾ ਬੈਰਾਗੀ, ਏਕ ਸ਼ਬਦ ਲਿਵ ਲਾਈ। ਸਾਰੰਗ ਮਹੱਲਾ ਤੀਜਾ। ਮਨ ਮੇਰੇ ਹਰ ਕੀ ਅਕਥ ਕਹਾਣੀ, ਹਰ ਨਦਰ ਕਰੇ ਸੋਈ ਜਨ ਪਾਏ, ਗੁਰਮੁਖ ਵਿਰਲੇ ਜਾਣੀ। ਰਹਾਉ। ਹਰ ਗਹਿਰ ਗੰਭੀਰ ਗੁਣੀ ਗਹੀਰ, ਗੁਰ ਕੈ ਸ਼ਬਦ ਪਛਾਨਿਆ। ਬਹੁ ਬਿਧ ਕਰਮ ਕਰਹਿ ਭਾਏ ਦੂਜੈ, ਬਿਨ ਸ਼ਬਦੈ ਬਹੁ ਰਾਨਿਆ। ਹਰ ਨਾਮ ਨਾਵੈ ਸੋਈ ਜਨ ਨਿਰਮਲ, ਫਿਰ ਮੈਲਾ ਮੂਲ ਨਾ ਹੋਈ। ਨਾਮ ਬਿਨਾ ਸਭ ਜਗ ਹੈ ਮੈਲਾ, ਦੂਜੈ ਭਰਮ ਪਤ ਖੋਈ। ਕਿਆ ਦ੍ਰਿੜਾਂ ਕਿਆ ਸੰਗ੍ਰਹਿ ਤਿਆਗੀ, ਮੈਂ ਤਾਂ ਬੂਝ ਨਾ ਪਾਈ। ਹੋਹੁ ਦਿਆਲ ਕਿਰਪਾ ਕਰ ਹਰ ਜੀਉ, ਨਾਮੋ ਹੋਏ ਸਖਾਈ। ਸੱਚਾ ਸੱਚ ਦਾਤਾ ਕਰਮ ਵਿਧਾਤਾ, ਜਿਸ ਭਾਵੈ ਤਿਸ ਨਾਇ ਲਾਏ। ਗੁਰੂ ਦੁਆਰੈ ਸੋਈ ਬੂਝੈ, ਜਿਸਨੋ ਆਪ ਬੁਝਾਏ। ਦੇਖ ਬਿਸਮਾਦ ਇਹੋ ਮਨ ਨਹੀਂ ਚੇਤੇ, ਆਵਾ ਗਉਣ ਸੰਸਾਰਾ। ਸਤਿਗੁਰ ਸੇਵੇ ਸੋਈ ਬੂਝੈ, ਪਾਏ ਮੋਖ ਦੁਆਰਾ। ਜਿਨ ਦਰ ਸੂਝੈ ਸੇ ਕਦੇ ਨਾ ਵਿਗਾੜੈ, ਸਤਿਗੁਰ ਬੂਝ ਬੁਝਾਈ। ਸਚ ਸੰਜਮ ਕਰਨੀ ਕਿਰਤ ਕਮਾਵੈ, ਆਵਣ ਜਾਣ ਰਹਾਈ। ਸੇ ਦਰ ਸਾਚੈ ਸਾਚ ਕਮਾਵਹਿ, ਜਿਨ ਗੁਰਮੁਖ ਸਾਚ ਆਧਾਰਾ। ਮਨਮੁਖ ਦੂਜੈ ਭਰਮ ਭੁਲਾਏ, ਨਾ ਬੂਝੈ ਵਿਚਾਰਾ। ਆਪੇ ਗੁਰਮੁਖ ਆਪੇ ਦੇਵੈ, ਆਪੇ ਕਰ ਕਰ ਵੇਖੈ। ਨਾਨਕ ਸੇ ਜਨ ਥਾਇ ਪਏ ਹੈ, ਜਿਨ ਕੀ ਪਤ ਪਾਵੈ ਲੇਖੈ। ਸਾਰੰਗ ਮਹੱਲਾ ਪੰਜਵਾਂ, ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਸਾਈ ਪ੍ਰਤਾਪ ਤੁਹਾਰੋ ਡੀਠਾ, ਕਰਨ ਕਰਾਵਨ ਉਪਾਏ ਸਮਾਵਨ, ਸਗਲ ਸਤਰ ਪਤ ਬੀਠਾ। ਰਹਾਉ। ਰਾਣਾ ਰਾਉ ਰਾਜ ਭਏ ਰੰਕਾ, ਪੁਨ ਝੂਠੇ ਕਹਿਣ ਕਹਾਇਓ। ਹਮਰਾ ਰਾਜਨ ਸਦਾ ਸਲਾਮਤ, ਤਾਂ ਕੋ ਸਗਲ ਘਟਾਂ ਜਸ ਗਾਇਓ। ਉਪਮਾ ਸੁਨਹੁ ਰਾਜਨ ਕੀ ਸੰਤੋ, ਕਹਿਤ ਜੇਤ ਪਹੁੰਚਾ। ਬੇਸ਼ੁਮਾਰ ਵੱਡ ਸਾਹਾ ਦਾਤਾਰਾ, ਊਚੇ ਹੀ ਤੇ ਊਚਾ। ਪਵਨ ਪਰੋਇਓ ਸਗਲ ਆਕਾਰਾ, ਪਾਵਕ ਕਾਸ਼ਟ ਸੰਗੇ। ਨੀਰ ਧਰਨ ਕਰ ਰਾਖੇ ਏਕਤ, ਕੋਇ ਨਾ ਕਿਸ ਹੀ ਸੰਗੇ। ਘਟ ਘਟ ਕਥਾ ਰਾਜਨ ਕੀ ਚਾਲੈ, ਕਰ ਕਰ ਤੁਝਹਿ ਉਮਾਹਾ। ਜੀ ਜੰਤ ਸਭ ਪਾਛੈ ਕਰਿਆ, ਪ੍ਰਥਮੇ ਰਿਜਕ ਸਮਾਹਾ। ਜੋ ਕਿਛ ਕਰਨਾ ਸੋ ਆਪੇ ਕਰਨਾ, ਮਸਲਤ ਕਾਹੂ ਦੀਨੀ।
ਅਨਕ ਜਤਨ ਕਰ ਕਰਹਿ ਦਿਖਾਏ, ਸਾਚੀ ਸਾਖੀ ਚੀਨੀ। ਹਰ ਭਗਤਾਂ ਕਰ ਰਾਖੇ ਆਪਣੀ, ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਨ ਕੀ, ਤੇ ਤੈ ਦੀਏ ਰੁੜਾਈ। ਮੁਕਤ ਭਏ ਸਾਧ ਸੰਗਤ ਕਰ, ਤਿਨ ਕੇ ਅਵਗਨ ਸਭ ਪਰਹਰਿਆ। ਤਿਨ ਕੋ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ। ਹਮ ਨਾਨੇ ਨੀਚ ਤੁਮੇ ਬੜ ਸਾਹਿਬ, ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ ਦੇਖੇ, ਨਾਨਕ ਨਾਮ ਆਧਾਰਾ। ਸਾਰੰਗ ਮਹੱਲਾ ਪੰਜਵਾਂ, ਅਸ਼ਟਪਦੀ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਮ ਅਗਾਧ ਸੁਨੋ ਜਨ ਕਥਾ, ਪਾਰ ਬ੍ਰਹਮ ਕੀ ਅਚਰਜ ਸਭਾ। ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੈ ਪ੍ਰਗਾਸ, ਗਿਆਨ ਅੰਜਨ ਅਗਿਆਨ ਬਨਾਸ। ਮਿਤ ਨਾਹੀ ਜਾਂ ਕਾ ਵਿਸਥਾਰ, ਸੋਭਾ ਤਾਂ ਕੀ ਅਪਰ ਅਪਾਰ। ਅਨਕ ਰੰਗ ਜਾ ਕੇ ਗਨੇ ਨਾ ਜਾਹੇ, ਸੋਗ ਹਰਖ ਦੋਹੂ ਮੈਂ ਨਾਹੀ। ਅਨਕ ਬ੍ਰਹਮੇ ਜਾ ਕੇ ਵੇਦ ਧੁਨ ਕਰਹਿ, ਅਨਕ ਮਹੇਸ਼ ਬੈਸ ਧਿਆਨ ਧਰਹਿ। ਅਨਕ ਪੁਰਖ ਅੰਸਾ ਅਵਤਾਰ, ਅਨਕ ਇੰਦਰ ਊਭੇ ਦਰਬਾਰ। ਅਨਕ ਪਵਨ ਪਾਵਕ ਅਰ ਨੀਰ, ਅਨਕ ਰਤਨ ਸਾਗਰ ਦਦ ਖੀਰ। ਅਨਕ ਸੂਰ ਸਸੀਅਰ ਨਖਿਆਤ, ਅਨਕ ਦੇਵੀ ਦੇਵਾ ਬਹੁ ਭਾਂਤ। ਅਨਕ ਬਸੁਧਾ ਅਨਕ ਕਾਮ ਧੇਨ, ਅਨਕ ਪਾਰ ਜਾਤ ਅਨਕ ਮੁਖ ਬੇਨ। ਅਨਕ ਆਕਾਸ ਅਨਕ ਪਾਤਾਲ, ਅਨਕ ਮੁਖੀ ਜਪੀਐ ਗੋਪਾਲ। ਅਨਕ ਸ਼ਾਸਤਰ ਸਿਮਰਤ ਪੁਰਾਨ, ਅਨਕ ਜੁਗਤ ਹੋਵਤ ਬਖਿਆਨ। ਅਨਕ ਸਰੋਤੇ ਸੁਨਹਿ ਨਿਧਾਨ, ਸਰਬ ਜੀ ਪੂਰਨ ਭਗਵਾਨ। ਅਨਕ ਧਰਮ ਅਨਕ ਕੁਮੇਰ, ਅਨਕ ਬਰਨ ਅਨਕ ਕਨਕ ਸੁਮੇਰ। ਅਨਕ ਸੇਖ ਨਵਤਨ ਨਾਮ ਲੇਹ, ਪਾਰ ਬ੍ਰਹਮ ਕਾ ਅੰਤ ਨਾ ਤੇਹ। ਅਨਕ ਪੁਰੀਆਂ ਅਨਕ ਤਹਿ ਖੰਡ, ਅਨਕ ਰੂਪ ਰੰਗ ਬ੍ਰਹਮੰਡ। ਅਨਕ ਬਨਾ ਅਨਕ ਫਲ ਮੂਲ, ਆਪਹਿ ਸੂਖਮ ਆਪਹਿ ਅਸਥੂਲ। ਅਨਕ ਜੁਗਾਦ ਦਿਨਸ ਅਰ ਰਾਤ, ਅਨਕ ਪਰਲਉ ਅਨਕ ਉਤਪਾਤ। ਅਨਕ ਜੀ ਜਾ ਕੇ ਗ੍ਰਹਿ ਮਾਹੇ, ਰਮਤ ਰਾਮ ਪੂਰਨ ਸਰਬ ਠਾਏ। ਅਨਕ ਮਾਇਆ ਜਾਂ ਕੀ ਲਖੀ ਨਾ ਜਾਏ, ਅਨਕ ਕਲਾ ਖੇਲੈ ਹਰ ਰਾਏ। ਅਨਕ ਧੁਨਤ ਲਲਤ ਸੰਗੀਤ, ਅਨਕ ਗੁਪਤ ਪ੍ਰਗਟੇ ਤਹਿ ਚੀਤ। ਸਭ ਤੇ ਊਚ ਭਗਤ ਜਾਂ ਕੈ ਸੰਗ, ਆਠ ਪਹਿਰ ਗੁਣ ਗਾਵਹਿ ਰੰਗ।
ਅਨਕ ਅਨਾਹਦ ਅਨੰਦ ਝੁਨਕਾਰ, ਵਾ ਰਸ ਕਾ ਕਛ ਅੰਤ ਨ ਪਾਰ। ਸਤ ਪੁਰਖ ਸਤ ਸਥਾਨ, ਊਚ ਤੇ ਊਚ ਨਿਰਮਲ ਨਿਰਬਾਣ। ਆਪਣਾ ਕੀਆ ਜਾਣਹਿ ਆਪ, ਆਪੇ ਘਟ ਘਟ ਰਹਿਓ ਬਿਆਪ। ਕਿਰਪਾ ਨਿਧਾਨ ਨਾਨਕ ਦਇਆਲ, ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਸਾਰੰਗ ਛੰਤ ਮਹੱਲਾ।